ਪਿੰਡ ਸਰੂਪ ਸਿੰਘ ਵਾਲਾ ਦੇ ਕੋਲ ਟਰੈਲੀ ਟਰੈਕਟਰ ਦੀ ਲਪੇਟ ਨਾਲ 20 ਸਾਲਾ ਨੌਜਵਾਨ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਜਾਣਕਾਰੀ ਅਨੁਸਾਰ ਦੱਸਿਆ ਜਾਂਦਾ ਹੈ ਕਿ ਬੀਤੀ ਰਾਤ ਪਿੰਡ ਸਰੂਪ ਸਿੰਘ ਵਾਲਾ ਦੇ ਕੋਲ, ਜੋ ਕਿ ਪਿੰਡ ਨਧਾਨਾ ਵਿਖੇ ਮਿੱਟੀ ਪਾ ਰਹੇ ਟਰੈਲੀ ਟਰੈਕਟਰ ਦੀ ਫੇਟ ਲੱਗਣ ਨਾਲ ਨੌਜਵਾਨ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਪਿੰਡ ਵਾਸੀਆਂ ਵੱਲੋਂ ਟਰੈਲੀ ਟਰੈਕਟਰ ਨੂੰ ਰੋਕ ਲਿਆ ਜਾਂਦਾ ਹੈ ਤਾਂ ਉਸ ਨੂੰ ਥਾਣੇ ਵਿਖੇ ਪਹੁੰਚਾਇਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਮੌਕੇ ਤੇ ਹੀ ਜਿਹੜੀ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਵੀ ਥਾਣਾ ਗੁਰੂ ਸਾਹਿਬ ਵਿਖੇ ਲਿਜਾਇਆ ਜਾਂਦਾ ਹੈ ਅਤੇ ਬਾਅਦ ਵਿੱਚ ਪਰਿਵਾਰਿਕ ਮੈਂਬਰ ਵੀ ਥਾਣਾ ਵਿਖੇ ਪਹੁੰਚ ਜਾਂਦੇ ਹਨ, ਤਾਂ ਉਸ ਟਰੈਲੀ ਟਰੈਕਟਰ ਦੇ ਖਿਲਾਫ ਨਾਮਜ਼ਦ ਪਰਚਾ ਦਰਜ ਕੀਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਸਬ ਇੰਸਪੈਕਟਰ ਗੁਰਪ੍ਰੀਤ ਕੌਰ ਨਾਲ ਜਦੋਂ ਮੀਡੀਆ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਰੀ ਜਾਣਕਾਰੀ ਮੀਡੀਆ ਨਾਲ ਸਾਂਝੀ ਕੀਤੀ ਅਤੇ ਦੱਸਿਆ ਕਿ ਇਹ ਕਿਸ ਤਰ੍ਹਾਂ ਦਾ ਭਿਆਨਕ ਹਾਦਸਾ ਜਿਹੜਾ ਵਾਪਰਿਆ ਹੈ।
ਅੰਕਲ ਜੀ, ਕੀ ਕਹਿਣਾ ਚਾਹੋਗੇ, ਕੀ ਵਾਰਦਾਤ ਹੋਈ?
ਵਾਰਦਾਤ ਜੀ, ਪਿੰਡ ਮੇਰਾ ਮਹਿਮਾ ਹੈ। ਅਸੀਂ ਸ਼ੈਲਰ ਦੇ ਵਿੱਚ ਕੰਮ ਕਰਨੇ ਆ ਇਕੱਠੇ। 10 ਵਜੇ ਪੂਰੇ ਮੈਨੂੰ ਮਹਿਮੇ ਲਾ ਗਿਆ ਹੈ। ਉਸ ਤੋਂ ਬਾਅਦ ਇੱਕ ਮੁੰਡਾ ਇਹਨੇ ਜੰਗ ਪਿੰਡ 'ਚ ਤਾਰਿਆ।
ਜੀ।
10:30 ਵਜੇ ਇਹਨੇ ਮੈਨੂੰ ਫੋਨ ਲਾਇਆ ਵੀ ਮੈਂ ਚਾਚਾ ਜੀ ਘਰੇ ਪਹੁੰਚ ਗਿਆ। ਉਸ ਤੋਂ ਬਾਅਦ ਇਹ ਨਦਾਨੇ ਗਿਆ। ਇਹ ਆਂਹਦੇ ਨੇ 11 ਵਜੇ ਮਰਿਆ। ਦੱਸੋ ਵੀ ਇੰਨੇ ਟਾਈਮ ਦੇ ਵਿੱਚ 11 ਵਜੇ ਬੰਦਾ ਮਰ ਸਕਦਾ? ਉੱਥੋਂ ਬੁੱਟਰਾਂ ਚੋਂ ਜਾ ਕੇ 11 ਵਜੇ ਮਰ ਸਕਦਾ? ਇਹ ਨਜਾਇਜ਼ ਹੀ ਐਵੇਂ ਕੀਤੀ ਇਹਨਾਂ ਨੇ। ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ ਹੈ। ਸਾਡੀ ਸਾਰੇ ਅੱਗੇ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਏ, ਮੈਂ ਕ੍ਰਾਂਤੀਕਾਰੀ ਮਜ਼ਦੂਰ ਯੂਨੀਅਨ ਦਾ ਪ੍ਰਧਾਨ ਹਾਂ ਤੇ ਸਾਨੂੰ ਇਸ ਗੱਲ ਦਾ ਇਨਸਾਫ ਮਿਲਣਾ ਚਾਹੀਦਾ ਹੈ।
ਕੀ ਲੱਗਦਾ ਕਿਹਦੇ ਵਿੱਚ ਇਹਦੀ ਫੇਟ ਵੱਜੀ ਮੁੰਡੇ ਦੀ?
ਇਹ ਟਰੈਕਟਰ ਟਰਾਲੀ ਦੇ ਵਿੱਚ ਵੱਜੀ ਜੀ। ਅਸੀਂ ਸਾਰਾ ਨਿੰਮ ਦੇ ਵਿੱਚ, ਫਿਰ ਉਹਨੇ ਜਦੋਂ ਇਹਦੇ ਵਿੱਚ ਮਾਰ ਲਿਆ, ਨਿੰਮ ਦੇ ਵਿੱਚ ਟਰੈਕਟਰ ਟਰਾਲੀ ਮਾਰਿਆ ਘਾਬਰੇ ਨੇ, ਪਿੱਛੇ ਭਜਾਲ ਗਏ ਨੇ। ਇਹ ਵੀਰ ਜੀ ਆਂਹਦੇ ਨੇ ਵੀ ਨਹੀਂ ਇਹਨਾਂ ਦੇ ਵਿੱਚ ਵੱਜਾ। ਸਾਰੇ ਥੱਲੋਂ ਤੱਕ ਬਲੱਡ ਲੱਗਾ ਖੜਾ ਸੀ, ਸਾਰਾ ਵੇਖ ਲਿਆ। ਤੇ ਜੇ ਆਂਹਦੇ ਜੇ ਆਪਾਂ ਤੁਹਾਡੇ ਕੈਮਰੇ 'ਚ ਵੀ ਵਿਖਾ ਦਿੰਦੇ ਆ ਤੁਹਾਨੂੰ।
ਸੀਸੀਟੀਵੀ ਫੁਟੇਜ ਵੀ ਹੈ ਕੀ ਹੈ?
ਨਹੀਂ, ਕਿਤੇ ਨਹੀਂ ਹੈਗੀ ਫੋਟੋ। ਹਾਂਜੀ।
ਹਾਂਜੀ ਅੰਕਲ ਜੀ, ਕੀ ਕਹਿਣਾ ਚਾਹੋਗੇ, ਕਿੱਦਾਂ ਤੁਹਾਡੇ ਮੁੰਡੇ ਦੀ death?
ਸਾਡੇ ਮੁੰਡੇ ਦੀ ਮੌਤ ਤਾਂ ਜੀ ਇਸੇ ਟਰੈਕਟਰ ਦੇ ਨਾਲ ਹੀ ਹੋਈ ਹੈ। ਸਾਨੂੰ ਤਾਂ ਪਤਾ ਨਹੀਂ ਲੱਗਾ ਵੀ ਕੀ ਹੋ ਗਿਆ।
ਕਿੱਥੋਂ ਆ ਰਿਹਾ ਸੀ?
ਇਹ ਸ਼ੈਲਰ ਤੋਂ ਆਇਆ ਸੀ ਤੇ ਅੰਧਾਨੇ ਜਾ ਰਿਹਾ ਸੀ।
ਲੁਧਿਆਣੇ ਕੀ ਸੀ?
ਅੰਧਾਨੇ ਵੱਡੇ ਮੁੰਡੇ ਦੇ ਸਹੁਰੇ ਸੀ।
ਅੱਛਾ, ਮੁੰਡੇ ਦੇ ਸਹੁਰੇ ਸੀ।
ਹਾਂਜੀ।
ਉੱਥੇ ਮੰਗਿਆ ਹੈ।
ਹਾਂ, ਉੱਥੇ ਮੰਗਿਆ ਹੋਇਆ ਸੀ।
ਕਿੰਨੇ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ?
ਇਹ ਸਾਨੂੰ ਤਾਂ 4 ਵਜੇ ਪਤਾ ਲੱਗਾ ਜੀ, ਬਾਕੀ ਇਹ ਨਹੀਂ ਪਤਾ ਵੀ ਕਿੰਨੇ ਵਜੇ ਦਾ ਟਾਈਮ ਸੀ।
ਹੁਣ ਇਹ ਡੈਡ ਬੋਡੀ ਥਾਣੇ ਲੈ ਕੇ ਆਏ ਹੋ?
ਹਾਂਜੀ।
ਕੀ ਮੰਗ ਕੀ ਹੈ ਤੁਹਾਡੀ?
ਮੰਗ ਸਾਡੀ ਇਹ ਵੀ ਸਾਨੂੰ ਸਬੂਤ ਹੱਕ ਮਿਲ ਹੋਣਾ ਚਾਹੀਦਾ ਵੀ ਜੋ ਹੋਇਆ ਬੰਦੇ ਦੇ ਪਰਚਾ ਹੋਣਾ ਚਾਹੀਦਾ, ਇਨਸਾਫ ਮਿਲੇ ਸਾਨੂੰ।
ਕਿੰਨੀ ਉਮਰ ਕਿੰਨੀ ਤੁਹਾਡੇ ਮੁੰਡੇ ਦੀ?
20 ਸਾਲ।
20 ਸਾਲ।
ਹਾਂਜੀ।
ਕੀ ਨਾਮ ਕੀ
ਲਵਕ ਸਿੰਘ, ਲਵਕ ਸਿੰਘ।
ਸਰਪੰਚ ਸਾਹਿਬ, ਤੁਹਾਡਾ ਨਾਮ ਕੀ ਹੈ ਜੀ?
ਜੋਗਿੰਦਰ ਸਿੰਘ।
ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ? ਪਿੰਡ ਸਰੂਪ ਸਿੰਘ ਵਾਲਾ ਦੇ ਵਿੱਚ ਇੱਕ ਐਕਸੀਡੈਂਟ ਕੇਸ ਆਇਆ ਸੀਗਾ ਜੀ, ਨੌਜਵਾਨ ਦੀ ਡੈਥ ਹੋ ਗਈ ਹੈ। ਕੀ ਮਾਮਲਾ ਕੀ ਸੀਗਾ?
ਇਹ ਤਾਂ ਜੀ ਰਾਤ ਦੇਰ ਰਾਤ ਕਰੀਬ 11-12 ਵਜੇ ਦੇ ਕਰੀਬ ਕੋਈ ਐਕਸੀਡੈਂਟ ਹੋਇਆ ਸੀ। ਟਰੈਕਟਰ ਟਰਾਲੀ ਦੇ ਨਾਲ ਜਿਹੜਾ ਫੇਟ ਵੱਜੀ ਹੈ ਤੇ ਮੁੰਡੇ ਦੀ ਡੈਥ ਹੋ ਗਈ ਹੈਗੀ, ਤੋਂ ਉਹਨੂੰ ਮੋਰਚਰੀ 'ਚ ਰਖਵਾ ਦਿੱਤਾ ਗਿਆ। ਆਪਾਂ ਇੱਥੋਂ ਪਰਚਾ ਦਰਜ ਕਰ ਦਿੱਤਾ ਗਾ ਤੇ ਜੋ ਕਾਨੂੰਨ ਅਨੁਸਾਰ ਅੱਗੇ ਕਾਰਵਾਈ ਕਰ ਰਹੇ ਹਾਂ।
ਮੈਡਮ, ਕੁਝ ਟਰੈਕਟਰ ਟਰਾਲੀ ਵੀ ਬਰਾਮਦ ਹੋਇਆ ਜੀ?
ਹਾਂਜੀ, ਟਰੈਕਟਰ ਟਰਾਲੀ ਬਰਾਮਦ ਹੋਇਆ ਗਾ, ਉਹਦੇ ਤੋਂ ਅੱਗੇ ਮਾਲਕ ਪਤਾ ਕਰਕੇ। ਤੋਂ ਵੈਸੇ ਤਾਂ ਬਾਈ ਨੇਮ ਪਰਚਾ ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਹੈ ਕਿ ਅਸੀਂ ਬਾਈ ਨੇਮ ਪਰਚਾ ਦਰਜ ਕੀਤਾ ਗਾ। ਬਾਕੀ ਜੋ ਅੱਗੇ ਤਫਤੀਸ਼ 'ਚ ਹੋਏਗਾ, ਤੁਹਾਡੇ ਨਾਲ ਸਾਰੀ ਗੱਲ ਸਾਂਝੀ ਕੀਤੀ ਜਾਏਗੀ।